ਇਹ ਮੇਰੀ ਸਗਨ ਦੀ ਚੁੰਨੀ, ਇਹਨੂੰ ਕੀ ਬੋਲਦੇ ਤੁਸੀਂ? ਚਿਮਣੀ, ਚਿਮਣੀ, ਚਿੰਮੀ।
ਚਿੰਮੀ।
ਇਹਨੂੰ ਮੰਮੀ ਹੁਣੀ ਬੋਲਦੇ ਆ ਚਿੰਮੀ, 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 ਠੀਕ ਹੈ।
ਚਿੰਮੀ ਬੋਲਦੇ। ਚਿੰਮ ਚਿਮਨੀ ਨਹੀਂ ਬੋਲਦੇ।
ਅਸੀਂ ਤਾਂ ਸਗਨ ਵਾਲੀ ਚੁੰਨੀ ਕਹਿੰਦੇ ਆ।
ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਗੇ। ਅੱਜ ਦਾ ਵਲੌਗ ਲੈ ਕੇ ਆਈ ਆ ਮੈਂ। ਜਿਵੇਂ ਕਿ ਅਸੀਂ ਵੀਡੀਓਜ਼ ਬਣਾਉਂਦੇ ਆ ਤੇ ਸਾਨੂੰ ਬਹੁਤ ਸਾਰੇ ਕਮੈਂਟ ਆਉਂਦੇ ਆ ਕਿ ਤੁਹਾਡੀ ਸੱਸ ਦਾ ਤੁਹਾਡੇ ਨਾਲ ਇੰਨਾ ਹੀ ਪਿਆਰ ਆ ਕਿ ਜਾਂ ਤੁਸੀਂ ਸਿਰਫ ਵੀਡੀਓ ਦੇ ਵਿੱਚ ਹੀ ਸ਼ੋਅ ਕਰਦੇ ਹੋ। ਤੇ ਮੇਰੀ ਸੱਸ ਦਾ ਮੇਰੇ ਨਾਲ ਬਹੁਤ ਪਿਆਰ ਹੈ, ਉਹ ਮੇਰੀ ਹਰ ਸਿਚੁਏਸ਼ਨ ਦੇ ਵਿੱਚ, ਹਰ ਕੰਮ ਦੇ ਵਿੱਚ ਹੈਲਪ ਕਰਦੇ ਆ। ਆਓ ਤੁਹਾਨੂੰ ਦਿਖਾਨੀ ਆ ਮੇਰਾ ਮੇਰੀ ਸੱਸ ਨਾਲ ਕਿੰਨਾ ਪਿਆਰ ਆ। ਚਲੋ ਆਓ ਮੰਮੀ ਦੀ ਕਰਦੇ ਆ ਹੈਲਪ। ਤੇ ਮੰਮੀ ਬੁਲਾ ਲਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਵੀ ਥੋੜੀ ਜਿਹੀ ਹੈਲਪ ਕਰਾ ਦਾਂ ਮੰਮੀ ਦੀ ਕੱਪੜੇ ਸੰਭਾਲਣ ਦੇ ਵਿੱਚ। ਮੰਮੀ ਵਿਚਾਰੇ ਇਕੱਲੇ ਥੱਕ ਜਾਣਗੇ। ਫਿਰ ਮੰਮੀ ਨੂੰ ਵਧੀਆ ਜਿਹੀ ਚਾਹ ਬਣਾ ਕੇ ਪਿਆਉਂਦੇ ਆ। ਮੰਮੀ ਚਾਹ ਪੀਓਗੇ?
ਹਾਂ ਪੁੱਤ, ਚਾਹ ਤੇ ਮੈਂ ਪੀਣੀ ਹੈ।
ਅਦਰਕ ਵਾਲੀ ਪੀਣੀ ਕਿ ਉਦਾਂ ਹੀ?
ਅਦਰਕ ਵਾਲੀ ਨਹੀਂ ਪੀਣੀ।
ਠੀਕ ਹੈ, ਚਲੋ ਮੈਂ ਵੀ ਨਾਲ ਮੰਮੀ ਦੀ ਹੈਲਪ ਕਰਾਨੀ ਆ ਤੇ ਫਟਾਫਟ ਕੰਮ ਫਿਨਿਸ਼ ਕਰਦੇ ਆ। ਲਿਆਓ ਅੰਮਾ ਇੱਧਰ ਸਾਈਡ ਸਾਈਡ ਤੇ, ਨਾਲੇ ਮੈਂ ਬੈਗ 'ਚ ਰੱਖੀ ਜੰਨੀ ਆ।
ਹਾਂ, ਲੈ ਪੁੱਤ, ਆ ਲੈ ਫੜ।
ਠੀਕ ਆ।
ਆਹ ਸੂਟ ਤੇ ਤੂੰ ਪਾਇਆ ਹੀ ਨਹੀਂ ਆ, ਕਿੰਨਾ ਸੋਹਣਾ।
ਇਹ
ਹਾਂ।
ਆਹੋ, ਇਹ ਨਹੀਂ ਮੈਂ ਪਾਇਆ ਇਹਨੂੰ, ਇੱਕ ਅੱਧੀ ਵਾਰੀ ਵੀਡੀਓ 'ਚ ਹੀ ਪਾਇਆ ਵਾ, ਉਦਾਂ ਨਹੀਂ ਪਾਇਆ ਬਿਲਕੁਲ ਵੀ।
ਹਾਂ, ਆਹ ਪਾਇਆ ਕਰਨਾ ਇਹਨੂੰ, ਆਹ ਸੋਹਣਾ ਵਾ ਕਲਰ ਤੇਰੇ ਤੇ ਸਜਦੇ ਵੀ ਬੜੇ ਆ ਰੰਗ।
ਇਹ ਸੂਟ ਮੈਨੂੰ ਦਿੱਤਾ ਸੀ, ਮੇਰੇ ਭਰਾ ਭਰਜਾਈ ਆਏ ਸੀ ਵਿਆਹ ਤੋਂ ਬਾਅਦ ਪਹਿਲੀ ਵਾਰੀ ਮੇਰੇ ਘਰ, ਤੇ ਉਦੋਂ ਭਾਬੀ ਲੈ ਕੇ ਆਏ ਸੀ ਮੇਰੇ।
ਹੂੰ।
ਤੇ ਇਹ ਸੂਟ ਉਹਨਾਂ ਨੂੰ ਉਹਨਾਂ ਦੇ ਪੇਕਿਆਂ ਚੋਂ ਮਿਲਿਆ ਸੀ, ਪਰ ਮੈਨੂੰ ਬਹੁਤ ਪਸੰਦ ਸੀ ਕਿ ਮੇਰੇ ਕੋਲ ਨਾ ਮੈਰੂਨ ਕਲਰ ਦਾ ਕੋਈ ਸੂਟ ਨਹੀਂ, ਮੈਂ ਆਪਣੇ ਵਿਆਹ ਤੇ ਵੀ ਕੋਈ ਮੈਰੂਨ ਕਲਰ ਦਾ ਸੂਟ ਨਹੀਂ ਬਣਾਇਆ ਸੀ।
ਅੱਛਾ।
ਤੇ ਫਿਰ ਆ ਉਹਨਾਂ ਨੇ ਮੈਨੂੰ ਗਿਫਟ ਕੀਤਾ। ਤਿੰਨ ਸਾਲ ਹੋ ਗਏ ਆ ਸੂਟ ਬਣੇ ਨੂੰ, ਪਰ ਇਹਨੂੰ ਵਿਚਾਰੇ ਨੂੰ ਮੈਂ ਪਾਇਆ ਨਹੀਂ ਅਜੇ।
ਆਹ ਉਹੀ ਪਾਇਆ, ਇੱਕ ਅੱਧੀ ਵਾਰੀ ਪਾਇਆ, ਪਾਇਆ ਹੀ ਨਹੀਂ ਇਹ ਸੂਟ।
ਆਹੋ, ਇੱਕ ਅੱਧੀ ਵਾਰੀ ਪਾਇਆ ਬਸ।
ਆ ਲੈ, ਨਾਲ ਨਾਲ ਉਹਦੇ ਵਿੱਚ ਰੱਖੀ ਆ ਬੈੱਡ ਤੇ।
ਆਹੋ ਠੀਕ ਹੈ, ਠੀਕ ਆ।
ਤੇ ਆਹ ਦੁਪੱਟਿਆਂ ਦਾ ਵੀ ਕੁਝ ਕਰਨਾ ਸੀ, ਇੰਨੇ ਸੋਹਣੇ ਸੋਹਣੇ ਆ ਤੇ ਸੂਟ ਤੂੰ ਕਿਸੇ ਨੂੰ ਦੇ ਤੇ ਆ ਤੇ ਚੁੰਨੀਆਂ ਉਹਦੀ ਵਿਚਾਰੀਆਂ ਤੇਰੀਆਂ ਪੈਣਗੀਆਂ ਵਾ।
ਇਹ ਚੁੰਨੀਆਂ ਨਾ ਮੇਰੇ ਵਿਆਹ ਦੀਆਂ ਆ, ਮੰਮੀ ਉਹਨਾਂ ਨੇ ਵਰੀ ਬਣਾਈ ਸੀ ਨਾ। ਇਹ ਵੀ ਚੁੰਨੀ ਉਸੇ ਦੀ ਆ, ਇਹ ਵੀ ਉਸੇ ਦੀ, ਪਰ ਚੁੰਨੀਆਂ ਇੰਨੀਆਂ ਸੋਹਣੀਆਂ ਨਾ ਕਿ ਮੇਰਾ ਸੁੱਟਣ ਨੂੰ ਜੀ ਨਹੀਂ ਕੀਤਾ ਇਹਨਾਂ ਨੂੰ, ਨਾ ਕਿਸੇ ਨੂੰ ਦੇਣ ਨੂੰ ਜੀ ਕੀਤਾ। ਮੈਨੂੰ ਇਹੀ ਚੱਲ ਇਹਨਾਂ ਨਾਲ ਕੁਛ ਬਣਾ ਲੂੰਗੀ ਮੈਂ। ਇਹ ਤਿੰਨ ਚੁੰਨੀਆਂ ਆ। ਅੰਮਾ, ਇੱਕ ਇਹਦੇ ਨਾਲ ਦੀ ਹੋਰ ਹੋਣੀ ਸਕਾਈ ਬਲੂ ਜੀ।
ਉਹਦੇ ਨੀਚੇ ਆ ਗਈ ਹੋਣੀ, ਹੁਣ ਮੈਂ ਕੱਢ ਦਿੰਦੀ ਹਾਂ।
ਲਿਆਓ, ਮੈਂ ਇਕੱਠੀਆਂ ਹੀ ਰੱਖਦਾ ਨਾ, ਕੱਢ ਦੋ ਮੈਨੂੰ ਉਹ ਕਿੱਥੇ ਆ।
ਖੈਰ ਕੱਢ ਦੇ।
ਆਹ ਬਈ ਜੇ ਸੀ ਗ੍ਰੀਨ।
ਆ।
ਇਹ ਚਾਰ ਚੁੰਨੀਆਂ ਵਾ, ਇਹ ਮਤਲਬ ਛੇ ਸਾਲ ਪੁਰਾਣੀਆਂ ਚੁੰਨੀਆਂ ਵਾ, ਬਟ ਅਜੇ ਵੀ ਉਸੀਆਂ ਹੀ ਆ। ਇਹ ਆ, ਇਹ ਆ ਤੇ ਇਹ ਆ, ਚਾਰ ਆ। ਬਟ ਇਹਨਾਂ ਨਾਲ ਮੈਂ ਕਿਸੇ ਨਾ ਕਿਸੇ ਦਿਨ ਕੋਈ ਨਾ ਕੋਈ ਸੂਟ ਜ਼ਰੂਰ ਬਣਾਉਂਗੀ, ਬਟ ਅਜੇ ਛੇ ਸਾਲਾਂ ਤੋਂ ਤੇ ਬਣਿਆ ਨਹੀਂ ਆ, ਪਰ ਹੁਣ ਵੇਖਦੇ ਕਦੋਂ ਕੁ ਤੱਕ ਬਣਾਉਣੀ ਆ।
ਕੋਈ ਨਹੀਂ, ਜਾਵੀਂ ਮਾਰਕੀਟ ਫਿਰ ਬਣਾ ਲੈ।
ਹਾਂ ਆ ਇਹ ਵਾਲਾ ਸੂਟ ਹੈ ਮੇਰਾ ਤੇ ਤਿੰਨ ਕੁ ਸਾਲ ਪੁਰਾਣਾ।
ਤੇ ਆ ਵੀ ਸੂਟ ਦੇਖ, ਆ ਵੀ।
ਇਹ ਮੇਰੀ ਮੰਮੀ ਉਹਨਾਂ ਬਣਾ ਕੇ ਦਿੱਤਾ ਸੀ ਮੈਨੂੰ। ਇਹ ਮੇਰੇ ਭਰਾ ਦੇ ਵਿਆਹ ਤੇ ਬਣਾਇਆ ਸੀ।
ਭਰਾ ਦੇ ਵਿਆਹ ਤੇ ਬਣਾਇਆ ਸੀ। ਆਹ।
ਹਾਂ, ਇਹ ਮੈਨੂੰ ਮੰਮੀ ਨੇ ਦਿੱਤਾ ਸੀ।
ਬੜਾ ਸੋਹਣਾ ਲੱਗਦਾ ਜਦੋਂ ਨਾ ਵਾਲਾ ਸੂਟ ਪਾਉਣੇ ਤੋਂ।
ਹਾਂ, ਇਹ ਵਾਲਾ ਸੂਟ ਬੜਾ ਸੋਹਣਾ, ਪੁਰਾਣਾ ਆ ਬਟ ਅਜੇ ਵੀ ਉਸੇ ਹੀ ਆ ਜਾਂਦਾ ਮੈਨੂੰ।
ਆ ਵੀ ਤੈਅ ਲਾਤੀ, ਆ ਵੀ ਫੜ ਚੁੰਨੀ।
ਇਹ ਵਾਲੀ ਚੁੰਨੀ ਮੈਨੂੰ ਪ੍ਰਿੰਸ ਨੇ ਗਿਫਟ ਕੀਤੀ ਸੀ।
ਹੂੰ
ਇਹ ਕਈਆਂ ਨੇ ਵੀਡੀਓ 'ਚ ਵੇਖੀ ਵੀ ਹੋਏਗੀ, ਪ੍ਰਿੰਸ ਮੇਰੇ ਵਾਸਤੇ ਲੈ ਕੇ ਆਏ ਸੀ।
ਹੂੰ। ਆ।
ਤੇ ਇਹਦੇ ਤੇ ਵੀ ਬੜੀ ਲੜਾਈ ਹੋਈ ਸੀ ਸਾਡੀ ਕਿ ਇਹਦੇ ਨਾਲ ਮੈਂ ਛੇਤੀ ਸੂਟ ਨਹੀਂ ਬਣਾਇਆ ਸੀ ਕੋਈ, ਕਿਉਂਕਿ ਮੈਰੂਨ ਸੂਟ ਮੇਰੇ ਕੋਲ ਹੈਗਾ ਸੀ ਤੇ ਇਦਾਂ ਦਾ ਕੋਈ ਸੂਟ ਕੋਈ ਮਿਲਦਾ ਨਹੀਂ ਪਿਆ ਸੀ ਕਿ ਜਾਂ ਸਾਡਾ ਟਾਈਮ ਨਹੀਂ ਲੱਗਦਾ ਪਿਆ ਇਹ।
ਟਾਈਮ ਹੀ ਨਹੀਂ ਮਿਲਿਆ ਸੀ।
ਤੇ ਫਿਰ ਉਹ ਤੋਂ ਬਾਅਦ ਚ ਲੜ ਲੁੜ ਕੇ ਫਿਰ ਆ ਕੱਪੜਾ ਲਿਆ ਤੇ ਇਹਨੂੰ ਸੂਟ ਨੂੰ ਸਵਾਇਆ, ਪਰ ਪਾਇਆ ਜੇ ਇਹਨੂੰ ਮੈਂ ਇੱਕ ਵਾਰੀ, ਇੱਕ ਵਾਰੀ ਨਹੀਂ ਪਾਇਆ।
ਫਿਰ ਆ ਲੱਗਿਆ। ਹੂੰ। ਹਾਂ। ਆਇਆ ਆ ਮੈਂ ਤੇ
ਹੁਣ ਥੋੜਾ ਮੌਸਮ ਚੇਂਜ ਹੋਏਗਾ ਫਿਰ ਪਾਉਂਗੀ। ਤੇ ਹੁਣ ਇਹ ਵਾਲਾ ਬਟ ਕਿਉਂਕਿ ਬਣਿਆ ਬਹੁਤ ਸੋਹਣਾ ਆ, ਲੈਸ ਲੂਸ ਲਗਵਾ ਕੇ ਬਣਾਇਆ ਸੀ।
ਆ ਹਾਂ।
ਚਲੋ ਪਾਵਾਂਗੇ ਕਿਸੇ ਦਿਨ ਫੇਰ।
ਆ ਨਹੀਂ ਪਾ ਲਈ, ਉਹ ਤੀਆਂ ਆਉਣ ਲੱਗੀਆਂ ਵਾ, ਤੀਆਂ ਦੇ ਕੀ ਤੇ ਉੱਥੇ ਹੈਨਾ, ਤੀਆਂ ਤੇ ਪਾ ਲਵੇਂ ਹੈਨਾ, ਜਾਣਾ ਉੱਥੇ ਤਾਂ ਥੋੜਾ ਤੰਗ ਕਰ ਲੈਨੂੰ।
ਤੀਆਂ ਤੇ ਸੱਚ ਪਾ ਸਕਦੀ ਹਨਾ, ਤੀਆਂ ਦੇ ਫੰਕਸ਼ਨ ਤੇ, ਪਰ ਇਹ ਥੋੜਾ ਜਿਹਾ ਮੈਨੂੰ ਖੁੱਲਾ ਹੋਣਾ। ਆਹ ਵਾਲੀ ਡਰੈਸ, ਇਹ ਡਰੈਸ ਮੇਰੀ ਨਨਾਣ ਦੇ ਵਿਆਹ ਤੇ ਲਈ ਸੀ ਮੈਂ ਤੇ ਮੇਰੀ ਨਨਾਣ ਦੋਨਾਂ ਨੇ ਸੇਮ ਹੀ, ਤੇ ਮੈਂ ਪਾਈ ਵੀ ਸਿਰਫ ਉਦੋਂ ਵਾ ਤੇ ਇੱਕ ਆਪਣੇ ਭਰਾ ਦੇ ਵਿਆਹ ਤੇ।
ਤੇ ਆਹ ਡਰੈਸ ਇਹ ਨਹੀਂ ਤੇ ਪ੍ਰੀਤ ਨੇ ਦੋਵਾਂ ਨੇ, ਆਹ ਦੋਵਾਂ ਨੇ ਸੇਮ ਹੀ ਲਈ ਸੀ।
ਉਹ ਤੋਂ ਬਾਅਦ ਵਿਚਾਰੀ ਉਦਾਂ ਦੀ ਉਦਾਂ ਹੀ ਪਈ ਆ। ਤੇ ਇਹ ਸਾਰੇ ਕੱਪੜੇ ਕਿਉਂ ਸੰਭਾਲਦੇ ਪਏ, ਖਲਾਰਾ ਕਿਉਂ ਪਾਇਆ ਵਾ, ਤੁਸੀਂ ਵੀ ਸੋਚੋਗੇ।
ਹਾਂ।
ਇਹ ਨਾ ਸਾਰੇ ਦੇ ਸਾਰੇ ਬੈੱਡ 'ਚ ਇਦਾਂ ਹੀ ਖਿਲਰੇ ਪਏ ਇਹ।
ਬੈਡ ਦੇ ਉਂਝ ਹੀ ਪਏ ਸੀ।
ਤੇ ਮੰਮੀ ਨੇ ਮੈਨੂੰ ਬੜੀ ਵਾਰੀ ਕਿਹਾ ਕਿ ਇਹਨਾਂ ਨੂੰ ਸੰਭਾਲ ਕੇ ਚੰਗੀ ਤਰ੍ਹਾਂ ਰੱਖ ਲਾ, ਤੇ ਮੇਰੇ ਕੋਲ ਟਾਈਮ ਹੀ ਨਹੀਂ ਲੱਗਦਾ ਸੀ। ਤੇ ਅੱਜ ਫਿਰ ਮੰਮੀ ਨੇ ਆਪੇ ਖੋਲਤਾ ਬੈੱਡ, ਤੇ ਫਿਰ ਮਜਬੂਰੀ 'ਚ ਮੈਨੂੰ ਸੰਭਾਲਣੇ ਪੈ ਰਹੇ ਆ।
ਆ ਵੀ ਫੜ। ਆਹੋ ਮੈਂ ਤਾਂ ਉਹਦਾ ਟਾਈਮ ਨਹੀਂ ਲੱਗਣ ਡਿਆ, ਫਿਰ ਮੈਂ ਕਿਹਾ ਕਰਾ ਦਿੰਦੀ
ਇਹ ਵਾਲਾ ਸੂਟ ਵੀ ਵਿਚਾਰਾ ਬਹੁਤ ਪੁਰਾਣਾ ਵਾ, ਇਹਦੇ ਬਾਰੇ ਕੀ ਦੱਸਾਂ ਹੁਣ ਮੈਂ।
ਹਾਂ। ਚਲ ਆਹ ਡਰੈਸ ਵੀ ਕਦੀ ਕਦੀ ਪਾ ਲਿਆ ਕਰ, ਇਹ ਵਿਚਾਰੀ ਉਸ ਤਰ੍ਹਾਂ ਤੇਰੇ ਫਿਰਦੀ ਹੈ।
ਇਹ ਵਾਲੀ ਡਰੈਸ ਕਦੋਂ ਦੀ ਹੈ? ਇਹ ਮੇਰੇ ਹਿਸਾਬ ਨਾਲ ਸਿੰਮੀ ਦੇ ਵਿਆਹ ਦੀ ਹੈ ਨਾ, ਸਿੰਮੀ ਦੇ ਵਿਆਹ ਦੀ।
ਆਹੋ, ਸਿੰਮੀ ਦੇ ਵਿਆਹ ਤੇ ਬਣਾਈ ਸੀ।
ਇਹਨੂੰ ਵੀ ਮਤਲਬ ਪੰਜ ਸਾਲ ਹੋ ਗਏ ਆ, ਪਰ ਪਾਈ ਨਹੀਂ ਹੈਗੀ।
ਹਾਂ, ਤੇ ਆਹ ਸੂਟ ਤੇ ਸਾਰਿਆਂ ਨੇ ਦੇਖਿਆ ਨਾ।
ਇਹ ਵਾਲਾ ਸੂਟ ਮੇਰਾ ਅੱਜ ਕੱਲ ਬਹੁਤ ਫੇਵਰਟ ਆ।
ਹੂੰ।
ਇੱਕੋ ਹੀ ਆ, ਮਤਲਬ ਮੈਂ ਜ਼ਿਆਦਾ ਸੂਟ ਨਹੀਂ ਬਣਾਉਂਦੀ, ਮਤਲਬ ਇੱਕੋ ਨਹੀਂ ਕਹਿ ਸਕਦੀ, ਸੂਟ ਤੇ ਕਾਫੀ ਆ, ਪਰ ਇਹ ਮੇਰਾ ਫੇਵਰਟ ਆ, ਹੈਗਾ ਵੀ ਸਸਤਾ ਆ।
ਹਾਂ। ਹੂੰ।
ਇਹ ਮੈਂ ਆਪਣੇ ਭਤੀਜੇ ਦੀ ਕੀ ਸੀ ਉਹ ਧੀਮਾਨ, ਭਤੀਜੇ ਦੇ ਧੀਮਾਨ ਤੇ ਪਾਇਆ ਸੀ।
ਧੀਮਾਨ ਦੇ ਪਾਏ ਤੇ। ਆਹੋ।
ਇਹਦੇ 'ਚ ਮੈਂ ਡਾਂਸ ਵੀ ਕੀਤਾ ਸੀ, ਵੀਡੀਓਜ਼ ਆਪਣੇ ਹਸਬੈਂਡ ਦੇ ਨਾਲ, ਤੇ ਵੀਡੀਓਜ਼ ਵੀ ਪਾਈ ਹੋਈ ਆ, ਕਾਫੀ ਜਾਣਿਆਂ ਨੇ ਦੇਖਿਆ ਵੀ ਹੋਏਗਾ।
ਹਾਂ। ਹਾਂ। ਇਹ ਗੋਰੀ ਦੀ ਗੋਰੀ ਦੀ ਗੋਰੀ ਦੀ ਹੱਟੀ ਦਾ ਸੂਟ ਹੈ।
ਇਹ ਗੋਰੀ ਦੀ ਹੱਟੀ ਤੋਂ ਲਿਆ ਸੀ, ਜਿਹੜੇ ਅੰਮ੍ਰਿਤਸਰ ਰਹਿੰਦੇ ਉਹਨਾਂ ਨੂੰ ਪਤਾ ਹੋਏਗਾ ਗੋਰੀ ਦੀ ਹੱਟੀ ਦਾ।
ਹਾਂ, ਨਹੀਂ ਅੰਮ੍ਰਿਤਸਰ ਤੋਂ ਬਾਹਰ ਰਹਿੰਦੇ ਉਹਨਾਂ ਨੂੰ।
ਤੇ ਮੈਂ ਉੱਥੋਂ ਲਿਆ ਸੀ ਤੇ ਸਸਤਾ ਸੀ ਇਹ, ਚੌਦਾਂ ਸੌ ਦਾ ਹੀ ਸਾਰਾ ਸੂਟ, ਤੇ ਇੰਨਾ ਹੈਵੀ, ਇੰਨਾ ਸੋਹਣਾ ਹੈ ਨਾ, ਮਤਲਬ ਕੋਈ ਕਹਿ ਨਹੀਂ ਸਕਦਾ ਕਿ ਇਹ ਚੌਦਾਂ ਸੌ ਰੁਪਏ ਦਾ ਸੂਟ ਹੋਏਗਾ।
ਹਾਂ। ਹਾਂ। ਹਾਂ।
ਮੈਂ ਫੰਕਸ਼ਨ ਤੇ ਪਾਏ ਗਈ ਸੀ, ਕਹਿੰਦੇ ਸੀ ਕਿੰਨੇ ਦਾ ਲਿੱਤਾ ਆ, ਪੰਜ ਛੇ ਹਜ਼ਾਰ ਦਾ ਹੋਣਾ ਆ।
ਹਾਂ।
ਇਹਦੇ ਫਰੰਟ ਤੇ ਵੀ ਐਮਬ੍ਰੋਇਡਰੀ ਆ, ਮਤਲਬ ਈਵਨ ਬੈਕ ਘੇਰੇ ਤੇ ਵੀ ਦੇਖੋ ਐਮਬ੍ਰੋਇਡਰੀ ਆ, ਗਲਾ ਵੀ ਕੱਢਿਆ, ਫਿਰ ਸਲਵਾਰ ਵੀ ਕੱਢੀ, ਸਲਵਾਰ ਦੇ ਪੌਂਚੇ ਵੀ, ਠੀਕ ਆ।
ਬੈਕ ਤੇ ਵੀ ਆ। ਹੂੰ। ਹੂੰ। ਹਾਂ। ਹਾਂ।
ਤੇ ਇਹ ਜਿਹੜਾ ਦੁਪੱਟਾ, ਕਿਆ ਹੀ ਬਾਤ ਆ ਇਹਦੀ। ਤੇ ਇਹ ਜਿਹੜੀ ਅੰਦਰ ਲਗਵਾਈ ਆ ਨਾ, ਇਹ ਮੈਂ ਖੁਦ ਲਾਈ ਆ, ਮਤਲਬ ਖੁਦ ਲਾਈ ਆ, ਲਿਆਂਦੀ ਸੀ ਆਈਡੀਆ ਮਾਰਕੀਟ ਚੋਂ, ਉਹ ਲਗਾਈ। ਤੇ ਆਹ ਚਾਕਾਂ ਦਾ ਵੀ ਖੁਦ ਲਗਵਾਈ ਹੈ, ਪਹਿਲਾਂ ਨਹੀਂ ਲੱਗ ਕੇ ਆਈ ਸੀ। ਅੰਮਾ ਇਹਨੂੰ ਮਾੜਾ ਜੀ ਫੇਰ ਲਾ ਦੋ ਹੁਣ, ਤੈ
ਲਿਆਓ ਲਾ ਦਿਓ,
ਖਿੱਲਰ ਗਿਆ ਵਿਚਾਰਾ।
ਲਿਆਓ ਮੈਂ ਦੁਬਾਰਾ ਲਾ ਦਿੰਦੀ ਹਾਂ। ਆਹ ਡਰੈਸ ਦਾ ਵੀ ਦੇਖ, ਆ ਵੀ ਤੈਅ ਲਾ ਕੇ ਰੱਖਣੇ।
ਇਹ ਵੀ ਡਰੈਸ ਬਹੁਤ ਪੁਰਾਣੀ ਹੈ, ਮਤਲਬ ਜਿੰਨੇ ਵੀ ਕੱਪੜੇ ਆ ਨਾ ਇਹਦੇ ਚ ਮੋਸਟਲੀ ਸਾਰੇ ਪੁਰਾਣੇ ਹੀ ਆ। ਸਿਰਫ ਇਹ ਵਾਲਾ ਸੂਟ ਜਿਹੜਾ ਹੈ ਇਹ ਨਵਾਂ ਵਾ, ਬਾਕੀ ਮੋਸਟਲੀ ਸਾਰੇ ਪੁਰਾਣੇ ਹੀ ਆ, ਨਵਾਂ ਕੋਈ ਨਹੀਂ ਹੈਗਾ। ਪਰ ਇਹ ਕਿ ਮੈਂ ਪਾਏ ਨਹੀਂ ਆ ਕਿਤੇ, ਮਤਲਬ ਮਤਲਬ ਟਾਈਮ ਨਹੀਂ ਲੱਗਦਾ ਕਿਤੇ ਆਣਾ ਜਾਣਾ ਤੇ ਹੁੰਦਾ ਨਹੀਂ ਆ, ਬਹੁਤ ਰੇਅਰ ਕਿਤੇ ਹੁੰਦਾ ਹੈ ਕਿ ਮੈਂ ਕਿਤੇ ਆਵਾਂ ਜਾਵਾਂ।
ਪਾਏ ਘੱਟ ਵਾ। ਇੱਕ ਹੁਣ ਮੌਸਮ ਗਰਮੀ ਦਾ ਨਾ, ਤੇ ਗਰਮੀ ਕਰਕੇ ਵੀ ਨਹੀਂ।
ਤੇ ਉੱਤੋਂ ਇੱਕ ਮੌਸਮ ਗਰਮੀ ਵਾਲਾ, ਤੇ ਇੱਕ ਮੈਂ ਛੇਤੀ ਕੱਪੜਾ ਖਰਾਬ ਨਹੀਂ ਕਰਦੀ, ਮੇਨ ਗੱਲ ਇਹ ਆ ਕਿ ਇੱਕ ਦੋ ਵਾਰੀ ਪਾ ਕੇ ਬਸ ਉਹਨੂੰ ਸੁੱਟ ਨਹੀਂ ਦਿੰਦੀ, ਉਹਨੂੰ ਸੰਭਾਲ ਕੇ ਰੱਖਦੀ ਆ ਕਿ ਦੁਬਾਰਾ ਪੈ ਜਾਏਗਾ।
ਆ ਆ ਆ ਆ ਆ ਲੱਗ ਗਿਆ।
ਠੀਕ ਹੈ, ਇਹ ਵਾਲਾ ਠੀਕ ਹੈ।
ਤੇ ਆ ਨਾਲ ਹਾਂ,
ਇਹ ਆ ਮੇਰੀ ਸਗਨ ਦੀ ਡਰੈਸ, ਇਹ ਵੀ ਵਿਚਾਰੀ ਇਦਾਂ ਹੀ ਖਿਲਰੀ ਪਈ ਸੀ ਤੇ ਇਹਨੂੰ ਡਰਾਈ ਕਲੀਨ ਕਰਾਉਣ ਲੈਨੇ ਆ ਹਨਾ।
ਇਹ ਵੀ ਡਰਾਈ ਡਰਾਈ ਕਲੀਨ ਕਰਾਉਣ ਵਾਲੀ ਹੈ।
ਇਹ ਮੇਰੀ ਸਗਨ ਦੀ ਡਰੈਸ ਆ ਤੇ ਇਹ ਮੇਰੀ ਮਤਲਬ ਲਾਈਫ ਦੀ ਪਹਿਲੀ, ਆਖਰੀ ਵੀ ਕਹਿ ਲਓ,
ਹੂੰ। ਨਹੀਂ, ਆਖਰੀ ਕਿਉਂ ਕਹਿਣਾ? ਆਖਰੀ ਨਹੀਂ ਕਹਿਣਾ।
ਮਤਲਬ ਸਭ ਤੋਂ ਮਹਿੰਗੀ ਡਰੈਸ, ਮਤਲਬ ਇਹ ਚੌਦਾਂ ਪੰਦਰਾਂ ਹਜ਼ਾਰ ਦੀ ਸੀ।
ਹਾਂ ਹਾਂ ਹਾਂ
ਇਹ ਮੇਰੇ ਮਤਲਬ ਮੰਮੀ ਉਹਨਾਂ ਨੇ ਲਈ ਸੀ ਸਗਨ ਤੇ ਮੈਂ ਪਾਈ ਸੀ, ਮਤਲਬ ਸਹੁਰਿਆਂ ਵੱਲੋਂ ਆਂਦੀ ਜਿਹੜੀ ਉਹ ਡਰੈਸ ਸੀ ਉਹ, ਮਤਲਬ ਕਿ ਇਹ ਬਹੁਤ ਐਕਸਪੈਂਸਿਵ ਸੀ, ਬਹੁਤ ਮਹਿੰਗੀ ਸੀ, ਪਰ ਹੈਗੀ ਬਹੁਤ ਸੋਹਣੀ, ਮਤਲਬ weight ਹੀ ਬਹੁਤ ਜ਼ਿਆਦਾ ਇਹਦਾ ਤੇ ਮਤਲਬ ਲੁੱਕ ਬਹੁਤ ਸੋਹਣੀ ਆਂਦੀ ਆ।
ਹੂੰ ਹਾਂ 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 ਹਾਂ
ਤੇ ਇਹ ਮੇਰੇ ਸਗਨ ਦੀ ਆ ਤੇ ਅੱਜ ਵੀ ਮੈਨੂੰ ਉਦਾਂ ਹੀ ਆ ਜਾਂਦੀ ਆ, ਮਤਲਬ ਮੇਰਾ ਭਾਰ ਓਨਾ ਹੀ ਆ ਜਿੰਨਾ ਕਿ ਮੇਰਾ ਵਿਆਹ ਸੀ, ਮਤਲਬ ਲੂਜ਼ ਨਹੀਂ ਕਰਨੀ ਪਈ।
ਹਾਂ ਮਤਲਬ ਲੂਜ਼ ਨਹੀਂ ਕਰਨੀ ਪਈ, ਫਿਟਿੰਗ ਪ੍ਰੋਪਰ ਆ।
ਇੱਕ ਵਾਰੀ ਬਾਅਦ ਚ ਮੈਂ ਪਾਈ ਆ ਤੇ ਉਦਾਂ ਹੀ ਆ ਗਈ ਸੀ, ਤੇ ਹੁਣ ਵੀ ਮੈਂ ਇੱਕ ਦਿਨ ਪਾ ਕੇ ਦੇਖੀ ਸੀ ਤੇ ਇਹ ਮੈਨੂੰ ਆ ਗਈ ਸੀ।
ਫਿਟਿੰਗ ਨਹੀਂ। ਹਾਂ ਹਾਂ
ਤੇ ਮੈਨੂੰ ਇਹ ਕੋਈ ਫੰਕਸ਼ਨ ਆਏਗਾ ਫਿਰ ਇਹਨੂੰ ਡਰਾਈ ਕਲੀਨ ਕਰਾ ਕੇ ਫਿਰ ਇਹਨੂੰ ਪਾ ਲਾਂਗੇ।
ਹਾਂ
ਮੈਂ ਇਹਦਾ ਪੋਲੀਥੀਨ ਹੋਣਾ, ਇਹਨੂੰ ਉੱਚੀ ਪਾ ਲਾਂਗੇ।
ਆ ਇਹਦਾ ਬੈਗ ਅਲੱਗ ਵਾ, ਇਹਨੂੰ ਉਹ 'ਚੋਂ ਅਲੱਗ ਰੱਖ ਦੇ।
ਹੂੰ ਇਹ ਇਹਦਾ ਦੁਪੱਟਾ,
ਤੇ ਆ ਆ ਡਰੈਸ ਬਾਰੇ ਦੱਸ ਤੂੰ ਸਾਰਿਆਂ ਨੂੰ।
ਇਹ ਵਾਲੀ ਡਰੈਸ ਜਿਹੜੀ ਇਹ ਵੀ ਮੇਰੇ ਵਿਆਹ ਦੀ ਆ ਤੇ ਇਹ ਮੈਂ ਇੱਕ ਵਾਰੀ ਪਾਈ ਸੀ, ਇੰਨੀ ਅੱਛੀ ਡਰੈਸ ਸੀ, ਇੰਨੀ ਸੋਹਣੀ ਡਰੈਸ ਸੀ ਨਾ ਇਹ, ਤੇ ਬੜੀ ਸੋਹਣੀ ਗਾਊਨ ਬਣਿਆ ਸੀ, ਬਟ ਇਹਦਾ ਮੈਂ ਬੇੜਾ ਗਰਕ ਕਰ ਲਿਆ, ਜਿਹਦੇ ਕਰਕੇ ਮੇਰੀ ਤੇ ਮੇਰੇ ਹਸਬੰਡ ਦੀ ਬਹੁਤ ਲੜਾਈ ਹੋਈ ਸੀ ਕਿ ਤੂੰ ਮੇਰੀ ਫੇਵਰਟ ਡਰੈਸ ਖਰਾਬ ਕਰਤੀ।
ਗਾਊਨ ਟਾਈਪ ਹਾਂ, ਇਹਨੂੰ ਹਾਂ
ਇਹ ਇਦਾਂ ਕਰਕੇ ਗਾਊਨ ਸੀ, ਇਹਨੂੰ ਮੈਂ ਕੱਟ ਕਰਕੇ ਇਹਨੂੰ ਲਹਿੰਗਾ ਬਣਾ ਲਿਆ, ਲਹਿੰਗਾ ਪਾਇਆ, ਮੈਨੂੰ ਮਾਸਾ ਨਹੀਂ ਜੱਚਿਆ, ਮਾਸਾ ਜਿੰਨਾ ਨਹੀਂ ਜੱਚਿਆ, ਤੇ ਇਹ ਵਿਚਾਰੀ ਖਰਾਬ ਹੋ ਗਈ।
ਹਮ, ਹਾਂ ਹਮ,
ਬਟ ਇਹਨੂੰ ਮੈਂ ਸਹੀ ਕਰਾ ਲਵਾਂਗੀ ਜਦੋਂ ਮੈਨੂੰ ਟਾਈਮ ਮਿਲਿਆ।
ਹਾਂ ਕੁਝ ਟਾਈਮ ਪਾ ਕੇ।
ਜੇ ਕੋਈ ਕਰ ਸਕਦਾ ਇਹਨੂੰ ਸਹੀ ਤੇ ਮੈਨੂੰ ਜ਼ਰੂਰ ਦੱਸਣਾ, ਮੈਂ ਭੇਜ ਦਾਂਗੀ, ਇਹਨੂੰ ਸਹੀ ਕਰ ਦਿਓ ਕਿ ਮੈਨੂੰ ਪ੍ਰਿੰਸ ਇਹਦੇ ਮਿਹਣੇ ਮਾਰਨੇ ਬੰਦ ਕਰ ਦੇਣਾ।
ਹਾਂ ਹਾਂ ਠੀਕ।
ਛੇ ਸਾਲ ਹੋ ਗਏ ਆ ਬਟ ਅਜੇ ਵੀ ਮੈਨੂੰ ਇਸ ਡਰੈਸ ਦੇ ਮਿਹਣੇ ਵੱਜਦੇ ਆ ਤੇ ਮੈਂ ਮਿਹਣਿਆਂ ਤੋਂ ਬਚ ਜਾਂਗੀ।
ਹਾਂ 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 ਆ ਲੋ, ਆ ਦੁਪੱਟਾ ਵੀ ਸੰਭਾਲ।
ਇਹ ਮੇਰੀ ਲਈ ਸਗਨ ਤੇ, ਬਸ ਉਸ ਤੋਂ ਬਾਅਦ ਇਹ ਵਿਚਾਰੀ ਯੂਜ਼ 'ਚ ਨਹੀਂ ਆਈ।
ਹਾਂ
ਇਹ ਮੈਂ ਜਦੋਂ ਮੈਂ ਆਪਣਾ ਮੁੰਡਾ ਵਿਆਹੂੰਗੀ, ਮੇਰੀ ਨੂੰਹ ਆਊਗੀ, ਉਹਨੂੰ ਦਊਂਗੀ, ਉਹਨੂੰ ਵਿਖਾਊਂਗੀ ਕਿ ਆਹ ਤੇਰੀ ਸੱਸ ਦੀ ਝੁੰਮੀ ਆ ਤੇ ਦਾਦੀ ਸੱਸ ਦੀ ਝੁੰਮੀ ਵੀ ਹੈਗੀ ਆ।
ਹਾਂ ਆ ਆ ਆ ਆ
ਉਹ ਵੀ ਜੇ ਕਿਤੇ ਟਾਈਮ ਲੱਗਾ ਨਾ ਪੇਟੀ ਚੋਂ ਕੱਢ ਕੇ ਵਿਖਾਊਂਗੀ ਮੰਮੀ ਨੇ, ਉਹ ਵੀ ਸਾਂਭ ਕੇ ਰੱਖੀ ਜਿਹੜੀ ਮੰਮੀ ਦੀ ਸਗਨ ਦੀ ਚੁੰਨੀ ਆ ਹਨਾ, ਉਹਨੂੰ ਵੀ ਝਿੰਮੀ, ਮਤਲਬ ਉਹ ਵੀ ਰੈੱਡ ਕਲਰ ਦੀ ਆ ਬਟ ਉਹ ਬਹੁਤ ਪੁਰਾਣੇ ਟਾਈਪ ਦੀ ਆ, ਜਿੱਦਾਂ ਮਤਲਬ ਮੰਮੀ ਦੇ ਵਿਆਹ ਨੂੰ ਵੀ ਤੀਹ ਪੈਂਤੀ ਸਾਲ ਹੋ ਗਏ ਆ ਤੇ ਉਦੋਂ ਦੀ ਆ।
ਹਾਏ ਰੱਬਾ। ਹਾਂ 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 ਹਾਂ
ਤੇ ਇਹ ਝਿੰਮੀ ਆਪਣੀ ਨੂੰਹ ਵਾਸਤੇ ਰੱਖੀ ਮੈਂ, ਕੱਲ ਨੂੰ ਮੇਰੀ ਨੂੰਹ ਜਦੋਂ ਆਊਗੀ ਉਹ ਵਲੌਗ ਵੇਖੂਗੀ ਤੇ ਫੇਰ ਉਹ ਖੁਸ਼ ਹੋਊਗੀ ਕਿ ਮੇਰੀ ਸੱਸ ਨੇ ਅੱਜ ਤੋਂ ਵੀ ਪੱਚੀ ਸਾਲ ਪਹਿਲਾਂ ਹੀ ਮੇਰੇ ਵਾਸਤੇ ਝਿੰਮੀ ਰੱਖ ਲਈ ਸੀ।
ਹਾਂ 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 ਚਲੋ ਆ ਵੀ ਸੂਟ ਰੱਖ ਲੈ, ਇਹਦੇ ਨਾਲ ਦੁਪੱਟਾ ਬਣਾਉਣ ਵਾਲਾ ਵਾ।
ਠੀਕ ਹੈ, ਬਸ ਐ ਹੋ ਗਿਆ। ਮੰਮੀ ਹੁਣ ਮੈਂ ਬੋਲ ਬੋਲ ਕੇ ਥੱਕ ਗਈ ਆ।
ਹਾਂ, ਚਾਹ ਬਣਾਵਾਂ?
ਮੈਂ ਬੋਲ ਬੋਲ ਕੇ ਥੱਕ ਗਈ, ਹੁਣ ਥੋੜੀ ਜਿਹੀ ਮੈਨੂੰ ਚਾਹ ਪਿਆ ਦਿਓ, ਅਦਰਕ ਵਾਲੀ ਕਰਾਰੀ ਜੀ।
ਹਾਂ,
ਮੇਰੀ ਸੱਸ ਮੈਨੂੰ ਚਾਹ ਵੀ ਬਣਾ ਕੇ ਪਿਆਉਂਦੀ ਆ, ਰੋਟੀ ਵੀ ਬਣਾ ਕੇ ਖਵਾਉਂਦੀ ਆ।
ਚੱਲ ਫਿਰ,
ਤੇ ਤੁਸੀਂ ਵੀ ਦੱਸਿਓ ਤੁਹਾਡੀਆਂ ਸੱਸਾਂ ਤੁਹਾਡੇ ਨਾਲ ਕਿੱਦਾਂ ਰਹਿੰਦੀਆਂ ਆ।
ਚੱਲ ਮੈਂ
ਮੇਰੀ ਸੱਸ ਤੇ ਰੀਅਲ ਲਾਈਫ 'ਚ ਵੀ ਤੇ ਮਤਲਬ ਔਨ ਕੈਮਰਾ ਵੀ ਤੇ ਔਨ ਆਫ ਕੈਮਰਾ ਵੀ ਇਦਾਂ ਦੇ ਹੀ ਆ, ਜਿਹੜੇ ਸਾਡੇ ਆਸ-ਪਾਸ ਰਹਿੰਦੇ ਆ ਜਾਂ ਜਿਹੜੇ ਸਾਨੂੰ ਜਾਣਦੇ ਆ, ਹਨਾ।
ਮੈਂ ਤੇ ਕੋਈ ਦੇਖੇ ਨਾ ਤੇ ਮੈਂ ਕਦੀ ਨੂੰਹ ਸਮਝਿਆ ਹੀ ਨਹੀਂ, ਮੈਂ ਆਪਣੀ ਧੀ ਸਮਝਿਆ ਵਾ।
ਹਾਂ, ਮਤਲਬ ਕਿ ਉਹ ਮੈਨੂੰ ਧੀ ਸਮਝਦੇ, ਮਤਲਬ ਧੀ ਨੂੰ ਵੀ ਵੱਧ ਹੀ ਕਰਦੇ ਆ।
ਜਦੋਂ ਇਹ ਖੁਸ਼ ਹੁੰਦੀ ਆ ਤੇ ਮੈਂ ਖੁਸ਼ ਹੋ ਜਾਂਦੀ ਆ, ਤੇ ਜੇ ਇਹ ਉਦਾਸ ਹੁੰਦੀ ਆ ਤੇ ਮੈਂ ਆਪਣੇ ਆਪ ਉਦਾਸ ਹੋ ਜਾਂਦੀ ਕਿ ਇਹਨੂੰ ਹੋਇਆ ਕੀ ਆ।
ਮਤਲਬ ਕਿ ਜੇ ਮੈਂ ਮਤਲਬ ਕਿ ਜਿੱਦਾਂ ਕਹਿੰਦੇ ਨਾ ਆਪਣੀਆਂ ਮਾਵਾਂ ਨੂੰ ਵੀ ਪਤਾ ਹੁੰਦਾ ਵਾ ਕਿ ਉਹਨਾਂ ਦਾ ਬੱਚਾ ਜਦੋਂ ਉਦਾਸ ਹੁੰਦਾ ਵਾ, ਹਨਾ, ਤੇ ਮੰਨ ਲਓ ਮੇਰਾ ਮਾੜਾ ਜਿਹਾ ਵੀ ਮੂੰਹ ਬਣਿਆ ਜਾਂ ਮੈਂ ਕੋਈ ਉਦਾਸ ਆ, ਮੈਂ ਮੰਮੀ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵਾ ਕਿ ਹਾਂ ਇਹਨੂੰ ਕੋਈ ਗੱਲ ਆ, ਇਹ ਮਤਲਬ ਕਿ ਚਿਹਰਾ ਪੜ੍ਹ ਲੈਂਦੇ ਆ।
ਹਮ, ਹਮ, ਹਾਂ, ਮੈਂ ਇਹਦਾ ਚਿਹਰਾ ਹੀ ਪੜ੍ਹ ਲੈਣਾ ਵੀ ਜਾਂ ਪ੍ਰਿੰਸ ਨਾਲ ਕੋਈ ਗੱਲ ਹੋਈ ਆ ਜਾਂ ਕੋਈ ਹੋਰ ਗੱਲ ਵਾ, ਮੈਨੂੰ ਦੱਸ ਦੇ।
ਹਾਂ, ਮਤਲਬ ਕਿ ਮਤਲਬ ਜਿਹੜੇ ਸਾਡੇ ਸਾਨੂੰ ਜਾਣਦੇ ਆ ਉਹਨਾਂ ਨੂੰ ਪਤਾ ਹੈ ਕਿ ਸਾਡਾ ਰਿਲੇਸ਼ਨ ਕਿਵੇਂ ਦਾ ਵਾ। ਇਹ ਵਲੌਗ ਬਣਾਉਣ ਦਾ ਮਕਸਦ ਹੀ ਇਹੀ ਸੀ ਕਿ ਮਤਲਬ ਕਿ ਅਸੀਂ ਆਪਣਾ ਤੇ ਮਤਲਬ ਜਿਵੇਂ ਵੀਡੀਓਜ਼ ਦੇ ਵਿੱਚ ਸਾਨੂੰ ਕਾਫੀ ਜਾਣੇ ਕਹਿੰਦੇ ਸੀ ਨਾ ਕਿ ਤੁਸੀਂ ਰੀਅਲ 'ਚ ਇਦਾਂ ਦੇ ਨਹੀਂ ਹੋਗੇ। ਪਹਿਲੀ ਤੇ ਗੱਲ ਇਹ ਆ ਕਿ ਵੀਡੀਓਜ਼ ਹੀ ਤਾਂ ਬਣਦੀਆਂ ਵਾ ਜੇ ਫੈਮਿਲੀ 'ਚ ਪਿਆਰ ਆ, ਹਨਾ। ਜੇ ਮੰਨ ਲਓ ਮੇਰਾ ਮੇਰੀ ਸੱਸ ਨਾਲ ਰਿਲੇਸ਼ਨ ਚੰਗਾ ਹੀ ਨਹੀਂ ਹੋਊਗਾ ਤੇ ਅਸੀਂ ਵੀਡੀਓਜ਼ 'ਚ ਵੀ ਕਿਵੇਂ ਸ਼ੋਅ ਕਰ ਲਾਂਗੇ, ਹਨਾ।
ਹਮ, ਹਮ,
ਜੇ ਸਾਡਾ ਆਪਸ 'ਚ ਪਿਆਰ ਆ ਫਿਰ ਹੀ ਅਸੀਂ ਇੱਕ ਕੈਮਰੇ ਅੱਗੇ ਵੀਡੀਓ ਸ਼ੂਟ ਕਰਾਂਗੇ ਨਾ। ਆਪਸ 'ਚ ਅਸੀਂ ਮੰਨ ਲਓ ਪਿੱਛੇ ਲੜਨ ਡਏ ਇੱਕ ਦੂਜੇ ਨਾਲ, ਇੱਕ ਦੂਜੇ ਨੂੰ ਤਾਨੇ ਮਿਹਣੇ ਕਰਦੇ ਆ, ਹਨਾ, ਤੇ ਅਸੀਂ ਇਕੱਠੀਆਂ ਵੀਡੀਓਜ਼ ਕਿਉਂ ਬਣਾਵਾਂਗੇ, ਹਨਾ?
ਹਮ, ਹਮ,
ਉਹਦਾ ਕੋਈ ਉਹਦਾ ਕੋਈ ਮੋਟਿਵ ਹੀ ਨਹੀਂ ਬਣਦਾ ਨਾ ਵੀਡੀਓਜ਼ ਬਣਾਉਣ ਦਾ।
ਹਮ, ਹਮ,
ਵੀਡੀਓਜ਼ ਹੀ ਤਾਂ ਬਣਦੀਆਂ ਵਾ ਜੇ ਆਪਸ 'ਚ ਪਿਆਰ ਆ, ਅੰਡਰਸਟੈਂਡਿੰਗ ਆ, ਠੀਕ ਆ।
ਹਮ,
ਤੇ ਮੇਰਾ ਮੇਰੀ ਸੱਸ ਨਾਲ ਬਹੁਤ ਪਿਆਰ ਆ ਤੇ ਟੱਚ ਵੁੱਡ ਥੂ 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 ਥੂ, ਕਿਸੇ ਦੀ ਨਜ਼ਰ ਨਾ ਲੱਗੇ, ਕਿਸੇ ਦੀ ਨਜ਼ਰ ਨਾ ਲੱਗੇ ਤੇ ਠੀਕ ਹੈ।
ਹਮ। ਨਹੀਂ, ਨਜ਼ਰ
ਤੇ ਤੁਸੀਂ ਸਾਰੇ ਜਾਣੇ ਇਦਾਂ ਹੀ ਆਪਣਾ ਪਿਆਰ ਬਣਾ ਕੇ ਰੱਖਿਓ, ਸਾਡੀਆਂ ਵੀਡੀਓਜ਼ ਨੂੰ, ਵਲੌਗਸ ਨੂੰ ਪਿਆਰ ਦਿੰਦੇ ਰਹੋ ਤੇ ਆਪਾਂ ਵਧੀਆ ਵਧੀਆ ਘਰੇਲੂ ਵੀਡੀਓਜ਼ ਹੀ ਲੈ ਕੇ ਆਉਂਦੇ ਰਵਾਂਗੇ, ਠੀਕ ਹੈ।
ਹਾਂ ਹਾਂ ਹਾਂ
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓਜ਼ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ।
ਹਮ,
ਤੇ ਹੁਣ ਮੰਮੀ ਮੈਨੂੰ ਚਾਹ ਬਣਾ ਕੇ ਪਿਆਉਂਦੇ ਆ ਕਿ ਮੈਂ ਮੰਮੀ ਨੂੰ ਪਿਆਉਂਦੀ ਆ, ਉਹ ਹੀ ਆਪਸ ਵਿੱਚ ਡਿਸਾਈਡ ਕਰ ਲਾਂਗੇ, ਠੀਕ ਹੈ।
ਹਾਂਜੀ, ਹਾਂ ਹਾਂ,
ਓਕੇ ਜੀ, ਬਾਏ ਬਾਏ। ਮੈਂ ਆਪਣਾ ਬੈਗ ਕਰ ਲਵਾਂ ਪੈਕ, ਇਹਨੂੰ ਮੈਂ ਰੱਖ ਦਾਂਗੀ ਬੈੱਡ ਦੇ ਵਿੱਚ ਤੇ ਡਰੈਸਿਸ ਮੈਂ ਪਾ ਲਾਂਗੀ ਵੱਖਰੀਆਂ।
ਬਾਏ ਬਾਏ। ਹਾਂ ਹਾਂ,
ਇਹ ਕਾਟਨ ਦੀ, ਇਹਨੂੰ ਬਾਹਰ ਰੱਖ ਲੈਂਦੀ ਤੇ ਪੈ ਹੀ ਜਾਏਗੀ, ਇਹ ਵੀ ਚੁੰਨੀ ਚਾਹੀਦੀ ਆ, ਠੀਕ ਆ।
ਆ ਆਹ ਇਹਨੂੰ ਬਾਹਰ ਆ ਹਾਂ
ਤੇ ਇਹ ਵਾਲਾ ਪਰਸ ਵਿਚਾਰਾ ਰਹਿ ਗਿਆ। ਇਹ ਮੇਰਾ ਅਵਾਰਡ ਹੈ, ਇਹ ਮੈਨੂੰ ਮੈਂ ਜੌਬ ਕਰਦੀ ਕਿੱਥੇ, ਉਹ ਕਿੱਥੇ ਨਹੀਂ, ਮਤਲਬ ਜਿੱਥੇ ਜੌਬ ਕਰਦੀ ਆ ਉੱਥੋਂ ਮੈਨੂੰ ਮਿਲਿਆ ਸੀ ਤੇ ਇਹ ਵੀ ਵਿਚਾਰਾ ਬੈਗ 'ਚ ਪਿਆ ਸੀ।
ਹਾਂ,
ਤੇ ਠੀਕ ਹੈ, ਬਸ ਇਹੀ ਹੀ। ਤੇ ਇਹ ਵਾਲਾ ਸੂਟ ਕਾਟਨ ਦਾ ਹੀ ਹੈ, ਇਹਨਾਂ ਨੂੰ ਮੈਂ ਬਾਹਰ ਕੱਢ ਲਿਆ।
ਲਿਓ।
ਤੇ ਜਿਹੜੇ ਅਸੀਂ ਇਹ ਮੇਰਾ ਵਿਆਹ ਦਾ ਹੀ ਪਰਸ ਆ, ਇੱਕ ਇਹ ਆ, ਇੱਕ ਗੋਲਡਨ ਜਿਹਾ ਹੁੰਦੇ ਜਿਹੜੇ ਸਾਰੇ ਲੈਂਦੇ ਆਲਮੋਸਟ, ਇੱਕ ਉਹ ਵਾਲਾ ਵਾ, ਉਹ ਵਿਚਾਰਾ ਬੈੱਡ ਦੇ ਵਿੱਚ ਹੀ ਰਹਿ ਗਿਆ।
ਇਹ ਵੀ ਨਾ ਕਰੋ ਪੁੱਤ। ਹਾਂ ਹਾਂ, ਬੇਟੇ ਖਰਾਬ ਨਾ ਕਰ ਦੇ। ਹਾਂ।
ਤੇ ਆਪਾਂ ਮਿਲਦੇ ਆ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ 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 ਬਾਏ।